ਆ ਇੱਕ ਭੈਣ ਨੇ ਵੀਡੀਓ ਬਣਾਈ ਬੜੀ ਸੋਹਣੀ, ਉਹਦੇ ਵਿੱਚ ਉਹਨੇ ਦਰਸਾਇਆ ਵੀਡੀਓ ਬਣਾ ਕੇ ਕਿ ਲੋਕਾਂ ਦੇ ਨਜ਼ਰੀਏ ਕੱਪੜਿਆਂ ਦੇ ਨਾਲ ਬਦਲਦੇ ਨੇ। ਪਹਿਲਾਂ ਉਹ ਟੀ-ਸ਼ਰਟ ਲੋਅਰ ਪਾ ਕੇ ਬਾਜ਼ਾਰ ਵਿੱਚੋਂ ਨਿਕਲਦੀ ਆ ਤੇ ਲੋਕਾਂ ਦਾ ਵੇਖਣ ਦਾ ਨਜ਼ਰੀਆ ਤੁਸੀਂ ਆਪ ਹੀ ਵੇਖ ਸਕਦੇ ਵੀਡੀਓ ਦੇ ਵਿੱਚ ਕਿੰਨਾ ਗਲਤ ਆ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਵੇਖਣਾ ਵਾ ਅਗਲੀ ਵੀਡੀਓ ਦੇ ਵਿੱਚ, ਇਹਦੇ ਨਾਲ ਹੀ ਜੁੜੀ ਹੋਈ ਆ ਅਗਲੀ ਵੀਡੀਓ ਵੀ, ਉਹਦੇ ਵਿੱਚ ਤੁਸੀਂ ਵੇਖੋਗੇ ਕਿ ਹੁਣ ਭੈਣ ਨੇ ਦੂਸਰਾ ਜਿਹੜਾ ਸੂਟ ਪਾ ਲਿਆ ਵਾ, ਜਿਹੜਾ ਉਹਨਾਂ ਦੇ ਆਪਣੇ ਧਰਮ ਦੇ ਮੁਤਾਬਕ ਆ ਜੋ, ਤੇ ਲੋਕਾਂ ਦਾ ਨਜ਼ਰੀਆ ਬਦਲ ਗਿਆ ਵਾ। ਹੁਣ ਕੋਈ ਫਾਲਤੂ ਬੰਦਾ ਉਹਦੇ ਵੱਲ ਵੇਖ ਨਹੀਂ ਰਿਹਾ। ਉਹਨੂੰ ਵੇਖੋ ਕਿਵੇਂ ਜਾਣ ਡਈ ਆ, ਉਹਨੂੰ ਕੋਈ ਨਹੀਂ ਇਸ ਤਰ੍ਹਾਂ ਮਾੜੀ ਨਿਗਾਹ ਨਾਲ ਦੇਖਿਆ। ਸੋ ਕਹਿਣ ਦਾ ਮਤਲਬ ਇਹ ਆ ਕਿ ਹਮੇਸ਼ਾ ਜਿਸ ਧਰਮ ਦੇ ਵਿੱਚ ਤੁਸੀਂ ਰਹਿੰਦੇ ਜੇ, ਉਸ ਧਰਮ ਦਾ ਪਹਿਰਾਵਾ ਪਾ ਕੇ ਰੱਖਿਆ ਕਰੋ। ਲੋਕਾਂ ਦੀਆਂ ਨਜ਼ਰਾਂ ਦਾ ਵੇਖਣਾ ਜਿਹੜਾ ਨਾ, ਉਹ ਬਦਲ ਹੀ ਜਾਂਦਾ ਵਾ। ਜਿਸ ਤਰ੍ਹਾਂ ਦੇ ਤੁਸੀਂ ਸੂਟ ਪਾਏ ਹੋਗੇ ਨਾ, ਲੋਕਾਂ ਨੇ ਉਸ ਤਰ੍ਹਾਂ ਦਾ ਹੀ ਤੁਹਾਨੂੰ ਕਮੈਂਟ ਪਾਸ ਕਰਨਾ ਤੇ ਉਸੇ ਨਿਗਾਹ ਨਾਲ ਹੀ ਤੁਹਾਨੂੰ ਵੇਖਣਾ ਵਾ। ਇਹ ਤਾਂ ਬਹੁਤ ਵਧੀਆ ਮੈਸੇਜ ਆ ਭੈਣ ਦਾ। ਬਾਕੀਆਂ ਭੈਣਾਂ ਨੂੰ ਵੀ ਇਹੀ ਸੋਚਣਾ ਚਾਹੀਦਾ ਵਾ ਕਿ ਜਿਹੜੇ ਧਰਮ ਦੇ ਵਿੱਚ ਰਹਿਣ ਡਏ ਨੇ, ਉਸੇ ਧਰਮ ਦਾ ਲਿਬਾਸ ਆਪਾਂ ਪਾਇਆ ਕਰੀਏ ਜੀ।